ਨਹੀਂ, ਆਪਣੀ ਫੀਡ ਤਾਂ ਘਰ ਵਾਲੀ ਫੀਡ ਹੈ, ਜਿਵੇਂ ਵਿੱਚ ਮੱਕੀ ਮੁੱਕੀ ਸਾਰਾ ਕੁਝ ਪਿਆਉਂਦੇ ਆ ਤੇ ਦਵਾਈਆਂ ਦਵੂਈਆਂ ਪਾ ਕੇ ਬਣਵਾਈ ਦੀ ਆ।
ਅੱਛਾ, ਅੱਛਾ, ਅੱਛਾ।
ਹਾਂਜੀ, ਹਾਂਜੀ। ਉਸ ਤੋਂ ਅਲੱਗ ਆਪਾਂ ਹਰੀਆਂ ਸਬਜ਼ੀਆਂ ਪਾਉਂਦੇ ਆ। ਅੱਛਾ। ਲਸਣ ਲੁਸਣ ਸਾਰਾ ਕੁਝ ਪਾਈ ਆ।
ਅੱਛਾ ਬਾਈ, ਆਪਣਾ ਕਿਸਮਾਂ ਕਿਹੜੀਆਂ ਕਿਹੜੀਆਂ ਨੇ?
ਆਪਣੇ ਕੋਲ RIR ਤੇ ਬਲੈਕ ਆਸਟਰਾਲੋਰਪ।
ਅੱਛਾ, RR?
RIR ਤੇ ਬਲੈਕ ਆਸਟਰਾਲੋਰਪ।
ਓਕੇ, ਓਕੇ, ਯਾਨੀ ਕਿ ਦੋ ਕਿਸਮਾਂ ਬਾਈ ਹੋਰਾਂ ਨੇ ਪਾਲੀਆਂ ਹੋਈਆਂ ਨੇ। ਕਿਵੇਂ ਬਾਹਰ ਭੇਜਦੇ ਹੋ ਜਿਹੜੇ ਆਂਡੇ ਤੁਹਾਡੇ ਆ ਜਿਹੜੇ?
ਇਹ ਆਂਡੇ ਆਪ ਹੀ ਲੱਗ ਜਾਂਦੇ ਜੀ ਇੱਥੋਂ ਆਣ ਕੇ। ਇੱਥੋਂ? ਹਾਂਜੀ।
Okay, okay. ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੀ ਹੋਵੋਗੇ ਨਾ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਤਹਿਸੀਲ ਫਾਜ਼ਿਲਕਾ, ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਨੁਕੇਰੀਆਂ ਦੇ ਵਿੱਚ ਵਿਰਕ ਪੋਲਟਰੀ ਫਾਰਮ ਤੇ। ਤੁਹਾਨੂੰ ਦੱਸ ਦਿੰਦੇ ਕਿ ਬਾਈ ਸੁਖਬੀਰ ਹੋਰੀ ਨੇ ਜੋ ਇਸ ਪੋਲਟਰੀ ਫਾਰਮ ਦੇ ਓਨਰ ਨੇ, ਤੇ ਉਹਨਾਂ ਦੇ ਵੱਲੋਂ ਇੱਥੇ ਜਿਹੜਾ ਮੁਰਗੀਆਂ ਪਾਲੀਆਂ ਗਈਆਂ, ਮੁਰਗੀਆਂ ਕੋਈ ਬਰੈਲਰ ਵਗੈਰਾ ਨਹੀਂ ਗੇ, ਦੇਸੀ ਮੁਰਗੀਆਂ ਪਾਲੀਆਂ ਨੇ। ਤੇ ਤੁਹਾਨੂੰ ਦੱਸ ਦਿੰਦੇ ਕਿ ਬਾਈ ਹੋਰੀ ਦੇਸੀ ਮੁਰਗੀਆਂ ਪਾਲ ਕੇ ਜਿਹੜਾ ਆਂਡਿਆਂ ਦਾ ਆਪਣਾ ਕਾਰੋਬਾਰ ਕਰ ਰਹੇ ਨੇ। ਬਾਈ ਹੋਰੀ ਖੇਤੀਬਾੜੀ ਵੀ ਕਰਦੇ ਨੇ ਪਤਾ ਲੱਗਿਆ ਹੈ, ਤੇ ਨਾਲ ਉਹਨਾਂ ਨੂੰ ਸਹਾਇਕ ਧੰਦਾ ਅਪਣਾਉਂਦੇ ਹੋਏ ਜਿਹੜਾ ਉਹ ਇੱਥੇ ਆਂਡੇ ਵੇਚਣ ਦਾ ਕੰਮ ਸ਼ੁਰੂ ਕੀਤਾ ਗਿਆ ਵਿਰਕ ਪੋਲਟਰੀ ਫਾਰਮ ਤੇ। ਤੇ ਆਪਾਂ ਗੱਲਾਂ ਬਾਤਾਂ ਕਰਾਂਗੇ ਬਾਈ ਹੋਰਾਂ ਤੋਂ, ਪੁੱਛਾਂਗੇ ਕਿੰਨਾ ਕੁ ਮੁਨਾਫਾ ਹੈ, ਕਿੱਥੋਂ ਤੱਕ ਜਿਹੜੇ ਉਹਨਾਂ ਦਾ ਇਸ ਟਾਈਮ ਜਿਹੜੇ ਆਂਡੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਇਹ ਜਿਹੜਾ ਕਾਰੋਬਾਰ ਹੈ ਇਹ ਕਿਉਂ ਕੀਤਾ ਗਿਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਜੀ ਤੁਹਾਡਾ, ਸੁਖਬੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ, ਤੁਸੀਂ ਕੁਝ ਟਾਈਮ ਪਹਿਲਾਂ ਜਿਹੜਾ ਕੰਮ ਸ਼ੁਰੂ ਕੀਤਾ ਨਾ।
ਹਾਂਜੀ, ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਆਪਣੇ ਕਾਰੋਬਾਰ ਸ਼ੁਰੂ ਕੀਤੇ?
ਆਪਾਂ ਇਹ ਹੋ ਹੀ ਗਏ 6-7 ਮਹੀਨੇ ਜੀ।
6-7 ਮਹੀਨੇ ਹੋ ਗਏ ਨਾ। ਤੁਸੀਂ ਖੇਤੀਬਾੜੀ ਕਰਦੇ ਹੋ?
ਹਾਂਜੀ, ਹਾਂਜੀ, ਕਰਦੇ ਹਾਂ ਖੇਤੀਬਾੜੀ।
ਇਹ ਕਿਵੇਂ ਮਨ ਚ ਆਇਆ ਵੀ ਜਿਹੜਾ ਇਹ ਕਾਰੋਬਾਰ ਕਰਨ ਦਾ?
ਇਹ ਇਦਾਂ ਕਿ ਖੇਤੀਬਾੜੀ ਤੋਂ ਬਾਅਦ ਆਪਾਂ ਯਾਨੀ ਕਿ ਵਿਹਲੇ ਹੁੰਦੇ ਸੀਗੇ ਤੇ ਆਪਣੇ ਘਰੇ ਹੀ ਵੈਸੇ ਮੁਰਗੀਆਂ ਰੱਖਦੇ ਸੀਗੇ।
ਜੀ।
ਹਾਂਜੀ, ਤੇ ਉਹਦੇ ਚੋਂ ਜਾਣ ਕੇ ਯਾਨੀ ਕਿ ਠੀਕ ਚੱਲਦਾ ਸੀ ਕੰਮ।
ਜੀ।
ਉਹਦੇ ਅਕੋਰਡਿੰਗ ਆਪਾਂ ਇੱਥੇ ਬਣਾਇਆ ਫਾਰਮ ਇਹ।
ਪਹਿਲਾਂ ਤੁਸੀਂ ਘਰੇ ਥੋੜ੍ਹੇ ਬਹੁਤ ਰੱਖਦੇ ਸੀ?
ਹਾਂਜੀ, ਹੈਗੇ ਸੀ ਆਪਣੇ ਕੋਲ ਨਗ ਹੈਗੇ ਸੀ, 20-25 ਨਗ ਰੱਖਦੇ ਹੁੰਦੇ ਸੀ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਕਿੰਨੇ ਕੁ ਨਗ ਨੇ ਇਸ ਟਾਈਮ ਆਪਣੇ ਕੋਲ?
ਇਸ ਟਾਈਮ ਆਪਣੇ ਕੋਲ ਹੈਗਾ 550 ਜੀ।
ਜੀ।
ਹਾਂਜੀ।
550 ਦੇ ਕਰੀਬ ਤੁਸੀਂ ਨਗ ਜਿਹੜਾ ਉਹ ਰੱਖਿਆ ਤੇ ਕਿੰਨੇ ਕੁ ਜਿਹੜੇ ਆਂਡੇ ਆ ਡੇਲੀ ਦੇ ਆਪਣੇ?
ਹਾਂਜੀ, ਹਾਂਜੀ, ਰੱਖਿਆ ਜੀ। ਡੇਲੀ ਦੇ ਆਂਡੇ ਆਪਣੇ ਹੋ ਹੀ ਜਾਂਦਾ ਜੀ, 280-90 ਹੁੰਦੇ ਆ ਹਾਲੇ ਤਾਂ।
280-90।
ਹਾਂਜੀ, ਹਾਂਜੀ।
ਹਜੇ ਕਿ ਬੱਚੇ ਹੋਣੇ ਆ ਨਾ?
ਹਾਂਜੀ, ਹਾਂਜੀ। ਹੋਰ 10-20 ਦਿਨਾਂ ਤਾਈਂ ਵੱਧ ਜਾਣਗੇ ਜੀ।
ਅੱਛਾ, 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 ਅੱਛਾ।
ਹਾਂਜੀ, ਹਾਂਜੀ।
ਅੱਛਾ ਬਾਈ, ਫਿਰ ਇਹਦਾ ਤੁਸੀਂ ਕਿਵੇਂ ਬਾਹਰ ਭੇਜਦੇ ਹੋ ਜਿਹੜੇ ਆਂਡੇ ਤੁਹਾਡੇ ਆ ਜਿਹੜੇ?
ਇਹ ਆਂਡੇ ਆਪ ਹੀ ਲੱਗ ਜਾਂਦੇ ਜੀ ਇੱਥੋਂ ਆਣ ਕੇ।
ਇੱਥੋਂ?
ਹਾਂਜੀ।
Okay, okay.
ਇੱਥੋਂ।
ਇਹ ਟੋਟਲ ਦੇਸੀ ਮੁਰਗੀਆਂ ਸਾਰੀਆਂ?
ਹਾਂਜੀ, ਹਾਂਜੀ, ਦੇਸੀ ਹੈ ਜੀ।
ਅੱਛਾ, ਅੱਛਾ। ਅੱਛਾ ਬਾਈ, ਬੜੇ ਥਾਈਂ ਵੇਖੀ ਦਾ ਵਾ, ਲੋਕਾਂ ਨੇ ਦੇਸੀ ਮੁਰਗੀਆਂ ਤਾਂ ਰੱਖੀਆਂ ਹੋਈਆਂ ਨਾ।
ਹਾਂਜੀ, ਹਾਂਜੀ।
ਜਦੋਂ ਫੀਡ ਦੀ ਗੱਲ ਆਉਂਦੀ ਨਾ, ਲੋਕੀ ਬਾਜ਼ਾਰੀ ਫੀਡ ਪਾਉਂਦੇ, ਤੁਹਾਡੀ ਫੀਡ ਕਿਵੇਂ ਦੀ ਆ?
ਨਹੀਂ, ਆਪਣੀ ਫੀਡ ਤਾਂ ਘਰ ਵਾਲੀ ਫੀਡ ਹੈ, ਜਿਵੇਂ ਵਿੱਚ ਮੱਕੀ ਮੁੱਕੀ ਸਾਰਾ ਕੁਝ ਪਿਆਉਂਦੇ ਆ ਤੇ ਦਵਾਈਆਂ ਦਵੂਈਆਂ ਪਾ ਕੇ ਬਣਵਾਈ ਦੀ ਆ।
ਅੱਛਾ, ਅੱਛਾ, ਅੱਛਾ।
ਹਾਂਜੀ, ਹਾਂਜੀ।
ਠੀਕ ਆ।
ਉਸ ਤੋਂ ਅਲੱਗ ਆਪਾਂ ਹਰੀਆਂ ਸਬਜ਼ੀਆਂ ਪਾਉਂਦੇ ਆ।
ਅੱਛਾ।
ਲਸਣ ਲੁਸਣ ਸਾਰਾ ਕੁਝ ਪਾਈ ਆ। ਹਾਂਜੀ।
ਆਹ ਆਂਡਾ ਤਾਂ ਫਿਰ ਉਹੀ ਉਸ ਦਾ ਫਾਇਦਾ ਨਾ, ਜੇ ਦੇਸੀ ਜਿਹੜਾ ਹੋਊਗਾ, ਜੇ ਦੇਸੀ ਬਣੂਗਾ ਤਾਂ ਨਾ।
ਹਾਂਜੀ, ਹਾਂਜੀ।
ਯਾਨੀ ਕਿ ਦਰਸ਼ਕੋ, ਤੁਹਾਨੂੰ ਦੱਸ ਰਿਹਾ ਬਾਈ ਹੋਰੀ ਤਕਰੀਬਨ ਜਿਹੜਾ ਆਰਗੈਨਿਕ ਤਰੀਕੇ ਦੇ ਨਾਲ ਜਿਹੜਾ ਇਹਨਾਂ ਜਿਹੜਾ ਮੁਰਗੀਆਂ ਦਾ ਪਾਲਣ ਪੋਸ਼ਣ ਕਰ ਰਹੇ ਨੇ ਤੇ ਆਰਗੈਨਿਕ ਹੀ ਤਰੀਕੇ ਨਾਲ ਬਾਈ ਹੋਰਾਂ ਦਾ ਕਹਿਣਾ ਕਿ ਜਿਹੜੇ ਆਂਡੇ ਨੇ ਉਹ ਅਸੀਂ ਦਿੰਦੇ ਆ ਨਾ।
ਹਾਂਜੀ।
ਅੱਛਾ, ਤਾਂ ਬਾਈ, ਇਹ ਕੀ ਰੇਟ ਰੂਟ ਕੀ ਰੱਖਿਆ ਹੋਇਆ ਤੁਸੀਂ ਆਂਡਿਆਂ ਦਾ?
ਰੇਟ ਜੀ ਆਪਾਂ 400 ਦੀ ਟਰੇ ਦਿੰਦੇ ਆ।
400 ਟਰੇ?
ਹਾਂਜੀ, ਹਾਂਜੀ।
ਟੋਟਲ ਕਿੰਨੇ ਆਂਡੇ ਹੁੰਦੇ ਟਰੇ ਦੇ ਵਿੱਚ?
30 ਹੁੰਦੇ ਜੀ ਆਂਡੇ।
30 ਅੰਡੇ ਹੁੰਦੇ ਆ ਨਾ?
ਹਾਂਜੀ, ਹਾਂਜੀ।
ਅੱਛਾ, ਅੱਛਾ, ਅੱਛਾ। ਤੇ ਜਿਨ੍ਹਾਂ ਦੇ ਵੀਰਾਂ, ਮੈਂ ਇੱਕ ਸੰਪਰਕ ਨੰਬਰ ਆਪਣਾ ਮਾੜਾ ਜਿਹਾ ਦੇ ਦਿਓ ਬਾਈ।
ਹਾਂਜੀ, ਨੰਬਰ ਹੈ 9563903000 ਜੀ।
ਜੀ, ਦੁਬਾਰਾ ਫਿਰ ਰਿਪੀਟ ਕਰ ਦਿਓ।
9563903000।
ਠੀਕ ਆ। ਅੱਛਾ ਬਾਈ, ਚਲੋ ਇਹ ਤਾਂ ਹੋ ਗਈ ਸੇਲ ਦੀ ਗੱਲ ਹੈ ਨਾ।
ਹਾਂਜੀ, ਹਾਂਜੀ।
ਇਹਨਾਂ ਦਾ ਫਿਰ ਪਾਲਣ ਪੋਸ਼ਣ ਕਿਵੇਂ, ਕਿਸ ਤਰ੍ਹਾਂ, ਕਿੰਨਾ ਕੁ ਵੱਡਾ ਜਿਹੜਾ ਸ਼ੈੱਡ ਆਪਣਾ, ਉਹ ਕਿੱਡਾ ਬਣਾਇਆ ਹੋਇਆ?
ਇਹ ਆਪਣਾ ਸ਼ੈੱਡ ਹੈਗਾ ਜੀ 30 ਬਾਈ 60 ਦਾ ਜੀ।
30 ਬਾਈ 60 ਦਾ।
ਹਾਂਜੀ, ਹਾਂਜੀ।
ਠੀਕ ਆ। ਇਹਦੇ ਵਿੱਚ ਇੰਨੇ ਕੁ ਨਗ ਹੀ ਪੂਰੇ, ਕਿ ਇਸ ਤੋਂ ਜ਼ਿਆਦਾ ਵੀ ਆ ਸਕਦੇ ਆ?
ਨਹੀਂ, ਇਹਦੇ ਚ ਯਾਨੀ ਕਿ 1000 ਨਗ ਰੱਖ ਸਕਦੇ ਆਪਾਂ, 1000 ਇਸ ਤੋਂ ਵੱਧ ਨਹੀਂ।
ਠੀਕ ਆ।
ਹਾਂਜੀ, ਹਾਂਜੀ।
ਤੇ ਮੈਂ ਕਹਿੰਦਾ ਥੋੜਾ ਜਿਹਾ ਦਿਖਾ ਦਿੰਦੇ ਅੰਦਰੋਂ ਨਾ, ਕਿਵੇਂ ਇਹਦੀ ਸਾਫ਼ ਸਫਾਈ ਆ।
ਹਾਂਜੀ, ਹਾਂਜੀ।
ਦਰਸ਼ਕੋ, ਤੁਸੀਂ ਬਾਹਰ ਦਾ ਵਾਤਾਵਰਨ ਵੀ ਦੇਖ ਸਕਦੇ ਹੋ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਦਿਖਾ ਦੇਣ ਬਾਹਰ ਦਾ ਵਾਤਾਵਰਨ। ਬਾਈ ਹੋਰਾਂ ਨੇ ਨਾ ਖੇਤਾਂ ਦੇ ਵਿੱਚ ਆ ਜਿਹੜਾ ਉਹ ਬਣਾਇਆ ਹੋਇਆ, ਬੜਾ ਵਧੀਆ ਵਾਤਾਵਰਨ ਆ। ਇਹ ਨਹੀਂ ਕੋਈ ਆਸੇ-ਪਾਸੇ ਇੰਡਸਟਰੀ ਏਰੀਆ ਜਾਂ ਕੋਈ ਕੁਝ ਵੀ ਆ, ਇਹ ਸਿਰਫ ਦੇਖੋ ਤੁਸੀਂ ਖੇਤਾਂ ਦੇ ਵਿੱਚ। ਮੈਂ ਸੰਦੀਪ ਨੂੰ ਕਹਾਂਗਾ ਇੱਕ ਵਾਰੀ ਆਸੇ-ਪਾਸੇ ਸੰਦੀਪ ਨਿਗਾਹ ਜ਼ਰੂਰ ਮਰਾ ਦਿਓ। ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਕਿ ਬਹੁਤ ਵਧੀਆ ਜਿਹੜੀ ਹਰਿਆਵਲ ਆ, ਖੇਤ ਨੇ ਤੇ ਖੇਤਾਂ ਦੇ ਵਿੱਚ ਸੁਖਬੀਰ ਬਾਈ ਹੋਰਾਂ ਨੇ ਜਿਹੜਾ ਆਪਣਾ ਪੋਲਟਰੀ ਫਾਰਮ ਬਣਾਇਆ ਹੋਇਆ ਵਾ ਨਾ। ਤੇ ਸੰਦੀਪ, ਇੱਕ ਵਾਰੀ ਅੰਦਰ ਵੀ ਝਾਤ ਮਰਾ ਦਿਓ ਨਾ। ਅੱਛਾ ਬਾਈ, ਬੜੇ ਪੋਲਟਰੀ ਫਾਰਮ ਦੇਖੀ ਦੇ ਨਾ।
ਹਾਂਜੀ, ਹਾਂਜੀ।
ਬੜੇ ਉੱਤੇ ਟੀਨਾਂ ਪਾਈਆਂ ਹੁੰਦੀਆਂ ਵਾ।
ਹਾਂਜੀ, ਹਾਂਜੀ।
ਤੁਸੀਂ ਕਿਵੇਂ ਫਿਰ ਕਾਨਿਆਂ ਦੀ ਛੱਤ, ਇਹਦਾ ਕਾਰਨ ਕੀ ਹੈ?
ਇਹ ਕਾਰਨ ਇਹ ਜੀ, ਇੱਕ ਤਾਂ ਇਹ ਗਰਮੀ 'ਚ ਠੰਡਾ ਰਹਿੰਦਾ ਜੀ। ਜੀ। ਤੇ ਸਿਆਲ ਵਿੱਚ ਨਿੱਘਾ ਰਹਿੰਦਾ ਹੈ।
ਅੱਛਾ ਜੀ।
ਹਾਂਜੀ, ਇਹਦੇ 'ਚ ਗਰਮੀ ਦੀ ਦਿੱਕਤ ਨਹੀਂ ਆਉਂਦੀ।
ਅੱਛਾ, ਅੱਛਾ, ਅੱਛਾ।
ਹਾਂਜੀ, ਹਾਂਜੀ।
ਅੱਛਾ, ਉਸ ਤੋਂ ਇਲਾਵਾ ਆਹ ਫੁਹਾਰੇ ਵਗੈਰਾ ਲਾਏ ਹੋਏ?
ਨਹੀਂ, ਇਹ ਦੂਜੇ ਲਾਈਟਾਂ ਲਾਈਆਂ ਜੀ ਇਹਨਾਂ ਨੂੰ, ਜਦੋਂ ਛੋਟੇ ਹੁੰਦੇ ਨਾ ਉਦੋਂ ਫਿਰ ਇਹਨਾਂ ਨੂੰ ਦਿਨ ਰਾਤ ਹੀ ਲਾਈਟ ਚਾਹੀਦੀ ਆ।
ਓਕੇ, ਓਕੇ, ਤੁਹਾਡੇ ਕਹਿਣ ਦਾ ਮਤਲਬ ਆ ਕਿ ਜਦੋਂ ਇਹਨਾਂ ਦਾ ਪਾਲਣ ਪੋਸ਼ਣ ਕਰਦੇ ਆ ਨਾ, ਉਦੋਂ ਲਾਈਟ ਦੀ ਜ਼ਰੂਰਤ ਹੁੰਦੀ ਆ ਨਾ।
ਹਾਂਜੀ, ਹਾਂਜੀ।
ਠੀਕ, ਠੀਕ ਆ। ਤੇ ਗਰਮੀ ਦੇ ਵਿੱਚ ਫਿਰ ਇਹਨਾਂ ਦਾ ਕੀ ਤੁਸੀਂ ਕਿਹਾ?
ਗਰਮੀ 'ਚ ਬਸ ਇਦਾਂ ਹੀ ਜੀ।
ਅੱਛਾ।
ਹਾਂਜੀ, ਵਧੀਆ ਇਹਨੂੰ ਹਵਾ ਹੁਵਾ ਚੱਲਦੀ ਰਹਿੰਦੀ, ਇਦਾਂ ਆਉਂਦੇ ਰਹਿੰਦੇ ਇਹਦੇ 'ਚ।
ਅੱਛਾ, ਅੱਛਾ।
ਗਰਮੀ ਘੱਟ ਹੀ ਹੁੰਦੀ ਇਹਦੇ 'ਚ।
ਠੀਕ, ਠੀਕ ਹੈ।
ਹਾਂਜੀ।
ਅੱਛਾ ਬਾਈ, ਇਹ ਕੀ ਹੁੰਦਾ ਵਾ ਜਦ ਇਹ ਜਦੋਂ ਬਰੀਡ ਆ ਜਿਹੜੀ, ਇਹ ਯਾਨੀ ਕਿ ਜੇ ਮੁਰਗੀਆਂ ਹੁੰਦੀਆਂ, ਕਿਹਾ ਜਾਂਦਾ ਕਿ ਇਹਨਾਂ ਨੂੰ ਬਿਮਾਰੀ ਵੀ ਬੜੀ ਲੱਗਦੀ ਆ।
ਹਾਂਜੀ, ਹਾਂਜੀ।
ਬਿਮਾਰੀ ਵਾਸਤੇ ਫਿਰ ਤੁਸੀਂ ਕੀ ਟ੍ਰੀਟਮੈਂਟ ਆਪ ਕਰਦੇ ਹੋ ਜਾਂ ਬਾਹਰੋਂ ਡਾਕਟਰ?
ਨਹੀਂ, ਨਹੀਂ, ਆਪ ਹੀ ਕਰਦੇ ਆ, ਆਪ ਹੀ।
ਆਪ ਕਰਦੇ ਹੋ?
ਹਾਂਜੀ, ਹਾਂਜੀ।
ਬਾਹਰੋਂ ਡਾਕਟਰ ਵਗੈਰਾ ਵੀ ਕਦੇ ਆਉਂਦੇ ਹੋਣੇ ਆ?
ਹਾਂਜੀ, ਆਉਂਦੇ ਤੇ ਹੈਗੇ, ਬਾਕੀ ਫੋਨ ਤੇ ਕੰਟੈਕਟ ਕਰਕੇ ਦੱਸ ਦਈ ਦਾ ਕਿ ਆਹ ਬਿਮਾਰੀ ਇਹਨਾਂ ਨੂੰ ਇਸ ਟਾਈਮ ਹੋ ਰਹੀ ਹੈ।
ਅੱਛਾ, ਅੱਛਾ, ਅੱਛਾ।
ਹਾਂਜੀ, ਹਾਂਜੀ।
ਅੱਛਾ ਬਾਈ, ਆਪਣਾ ਕਿਸਮਾਂ ਕਿਹੜੀਆਂ ਕਿਹੜੀਆਂ ਨੇ?
ਆਪਣੇ ਕੋਲ RIR ਤੇ ਬਲੈਕ ਆਸਟਰਾਲੋਰਪ।
ਅੱਛਾ, RR?
RIR ਤੇ ਬਲੈਕ ਆਸਟਰਾਲੋਰਪ।
ਓਕੇ, ਓਕੇ, ਯਾਨੀ ਕਿ ਦੋ ਕਿਸਮਾਂ ਬਾਈ ਹੋਰਾਂ ਨੇ ਪਾਲੀਆਂ ਹੋਈਆਂ ਨੇ ਤੇ ਯਾਨੀ ਕਿ ਵਧੀਆ ਬਰੀਡ ਹੈ।
ਹਾਂਜੀ, ਹਾਂਜੀ, ਬਹੁਤ ਵਧੀਆ ਜੀ।
ਅੱਛਾ, ਅੱਛਾ।
ਆਂਡੇ ਵਾਸਤੇ।
ਹਾਂ, ਬਿਲਕੁਲ ਦਰਸ਼ਕੋ, ਮੈਂ ਤੁਹਾਨੂੰ ਦੱਸ ਦਿੰਦਾ ਕਿ ਬਾਈ ਹੋਰਾਂ ਨੇ ਕਾਫੀ 5-6 ਮਹੀਨੇ ਤੱਕ ਇਹ ਕੰਮ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਕੋਲ ਪੁਰਾਣਾ ਤਜਰਬਾ, ਬਾਈ ਹੋਰੀਂ ਕਹਿੰਦੇ ਪਹਿਲਾਂ ਅਸੀਂ ਘਰੇ ਪਾਲਦੇ ਸੀਗੇ, ਕਿਉਂਕਿ ਸਭ ਤੋਂ ਵੱਡਾ ਕੀ ਹੁੰਦਾ ਕਿ ਇਹਦਾ ਪਾਲਣ ਪੋਸ਼ਣ ਤੇ ਜਿਹੜੀ ਆਪਾਂ ਪਿਓਰ ਕਿਸੇ ਨੂੰ ਚੀਜ਼ ਦੇਣੀ ਹੈ ਨਾ, ਤੇ ਬਾਈ ਹੋਰੀਂ ਕਹਿੰਦੇ ਕਿ ਪਿਓਰ ਹੀ ਆਂਡਾ ਦਿੰਦੇ ਆ, ਆਰਗੈਨਿਕ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਜਾਂਦਾ ਵਾ ਨਾ, ਜਿਵੇਂ ਬਾਈ ਨੇ ਦੱਸਿਆ ਕਿ ਜੋ ਵੀ ਫੀਡ ਹੈ ਉਹ ਜਿਹੜੀ ਇਹ ਦਿੰਦੇ ਪਾਉਂਦੇ ਆ ਇਹਨਾਂ ਨੂੰ, ਤੇ ਉਸ ਤਰੀਕੇ ਨਾਲ ਜਿਹੜਾ ਇਹਨਾਂ ਦਾ ਆਂਡਾ ਤਿਆਰ ਕੀਤਾ ਜਾਂਦਾ। ਤੇ ਮੈਂ ਕਿਹਾ ਮਾੜਾ ਐਡਰੈਸ ਵੀ ਬਾਈ ਜੀ ਆਪਾਂ ਦੇ ਦਿੰਦੇ ਆ ਨਾ।
ਐਡਰੈਸ ਜੀ ਪਿੰਡ ਨੁਕੇਰੀਆਂ ਜੀ।
ਜੀ।
ਇਹ ਸੜਕ ਜਾਂਦੀ ਹੈ ਚੱਕ ਪੱਖੀ ਰੋਡ ਦੇ ਉੱਪਰ ਹੀ ਆ ਆਪਣਾ ਜੀ ਫਾਰਮ।
ਜੀ, ਜੀ।
ਹਾਂਜੀ, ਵਿਰਕ ਪੋਲਟਰੀ ਫਾਰਮ ਆ।
ਜੀ।
ਹਾਂਜੀ।
ਬਿਲਕੁਲ, ਇੱਕ ਵਾਰੀ ਮੈਂ ਵੀ ਰਿਪੀਟ ਕਰ ਦਿੰਦਾ ਕਿ ਤੁਸੀਂ ਜਦੋਂ ਨੁਕੇਰੀਆਂ ਪਿੰਡ ਵਿੱਚ ਆਉਂਦੇ ਹੋ, ਉਸ ਤੋਂ ਬਾਅਦ ਪਿੰਡ ਚੱਕ ਪੱਖੀ ਨੂੰ ਬਾਈ ਹੋਰਾਂ ਦੀ ਸੜਕ ਜਿਹੜੀ ਹੈ ਉਹ ਜਾਂਦੀ ਹੈ ਇੱਥੋਂ, ਤੇ ਉੱਥੇ ਜਿਹੜਾ ਇਹ ਪੋਲਟਰੀ ਫਾਰਮ, ਵਿਰਕ ਪੋਲਟਰੀ ਫਾਰਮ ਬਣਿਆ ਹੋਇਆ, ਬੋਰਡ ਵੀ ਮੈਂ ਤੁਹਾਨੂੰ ਲੱਗਿਆ ਹੋਇਆ ਦਿਖਾ ਦਿੰਦਾ ਵਾਂ। ਤੇ ਤੁਸੀਂ ਬਿਲਕੁਲ ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ, ਬਾਈ ਨੇ ਆਪਣਾ ਨੰਬਰ ਵੀ ਦਿੱਤਾ ਵਾ ਨਾ। ਤੇ ਮੈਂ ਆਪ ਨੂੰ ਫਿਰ ਗੁਜ਼ਾਰਿਸ਼ ਕਰਾਂਗਾ ਕਿ ਬਾਈ ਇਕੱਲਾ ਪੋਲਟਰੀ ਫਾਰਮ ਹੀ ਨਹੀਂ ਚਲਾ ਰਹੇ, ਨਾਲ ਇੱਕ ਖੇਤੀਬਾੜੀ ਦੇ ਇੱਕ ਧੰਦਾ ਵੀ ਕਰ ਰਹੇ ਨੇ ਤੇ ਇੱਕ ਸਹਾਇਕ ਧੰਦੇ ਨੂੰ ਅਪਣਾਉਂਦੇ ਹੋਏ ਬਾਈ ਹੋਰਾਂ ਦੇ ਵੱਲੋਂ ਜਿਹੜਾ ਇਹ ਪੋਲਟਰੀ ਫਾਰਮ ਇੱਥੇ ਚਲਾਇਆ ਗਿਆ ਹੈ। ਹੋਰ ਬਾਈ, ਕਿਵੇਂ ਦੀ ਲੋਕਾਂ ਨੂੰ ਅਪੀਲ ਕਰੋਗੇ? ਅੱਜ ਕੱਲ੍ਹ ਨਕਲੀ ਚੀਜ਼ਾਂ ਬੜੀਆਂ ਚੱਲ ਰਹੀਆਂ ਨੇ।
ਹਾਂਜੀ, ਹਾਂਜੀ।
ਨਕਲੀ ਆਂਡੇ ਆ ਰਹੇ ਨੇ ਨਾ।
ਹਾਂਜੀ, ਹਾਂਜੀ, ਆ ਰਹੇ ਆ।
ਨਕਲੀ ਮੀਟ ਆ ਰਿਹਾ। ਚਲੋ ਮੀਟ ਤਾਂ ਆਪਾਂ ਮੁਰਗੀਆਂ ਤੋਂ ਨਹੀਂ ਵੇਚਦੇ, ਆਪਣਾ ਆਂਡਿਆਂ ਦਾ ਹੀ ਕੰਮ ਹੈ ਨਾ।
ਹਾਂਜੀ, ਆਂਡਿਆਂ ਦਾ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਜੀ, ਆਪਣੇ ਅੰਡੇ ਬਿਲਕੁਲ ਸਹੀ ਹੈ, ਯਾਨੀ ਕਿ ਆਪਾਂ ਸ਼ਰਤ ਦੇ ਤੌਰ ਤੇ ਦੱਸ ਸਕਦੇ ਆਪਾਂ ਅਗਲੇ ਨੂੰ, ਜਿਹੜਾ ਲੈਣ ਵੀ ਆਏਗਾ।
ਬਿਲਕੁਲ, ਬਿਲਕੁਲ।
ਪੂਰੀ ਗਰੰਟੀ ਦੇਵਾਂਗੇ ਆਂਡਾ।
ਬਿਲਕੁਲ, ਬਾਈ ਦਾ ਕਹਿਣਾ ਕਿ ਉਹ ਪੂਰੀ ਗਰੰਟੀ ਦੇਣਗੇ ਕਿ ਆਰਗੈਨਿਕ ਕਿਹਾ ਤਾਂ ਆਰਗੈਨਿਕ ਹੀ ਹੋਵੇਗਾ। ਇਹ ਨਹੀਂ ਹੁੰਦਾ, ਕੀ ਹੁੰਦਾ ਕਈ ਵਾਰੀ ਵੇਖੀਦਾ ਕਿ ਪੋਲਟਰੀ ਫਾਰਮ ਬਣ ਜਾਂਦੇ ਆ, ਪਰ ਉਹਦੇ ਵਿੱਚ ਮਿਲਾਵਟੀ ਚੀਜ਼ਾਂ ਬੜੀਆਂ ਆ ਜਾਂਦੀਆਂ, ਜਿਵੇਂ ਬਾਹਰੋਂ ਲਿਆ ਕੇ ਆਂਡੇ, ਪੋਲਟਰੀ ਫਾਰਮ ਦਿਖਾ ਦੇਣਾ।
ਹਾਂਜੀ, ਹਾਂਜੀ।
ਪੋਲਟਰੀ ਫਾਰਮ ਦਿਖਾ ਦੇਣਾ ਵੀ ਸਾਡਾ ਪੋਲਟਰੀ ਫਾਰਮ ਆ। ਹਾਂਜੀ, ਪਰ ਬਾਹਰੋਂ ਨਕਲੀ ਆਂਡੇ ਜਿਵੇਂ ਵੇਚ ਕੇ ਕਈ ਚਾਈਨੀਜ਼ ਆਂਡੇ ਆਈ ਜਾਂਦੇ ਅੱਜ ਕੱਲ੍ਹ, ਹੈ ਨਾ?
ਹਾਂਜੀ, ਹਾਂਜੀ।
ਤੁਸੀਂ ਕੀ ਕਹੋਗੇ ਇਸ ਦੇ ਬਾਰੇ?
ਨਹੀਂ ਜੀ, ਆਪਾਂ ਤਾਂ ਇਹੀ ਕਹਿੰਦੇ ਹਾਂ ਕਿ ਆਪਾਂ ਖੁਦ ਆਪਣਾ ਕੰਮ ਸ਼ੁਰੂ ਕਰੋ, ਜੀ। ਆਪਣੀ ਬਰੀਡ ਤੋਂ ਆਂਡਾ ਤਿਆਰ ਕਰਕੇ ਵੇਚੋ, ਜਿਹਦੇ ਨਾਲ ਤੁਹਾਨੂੰ ਨਾਂ ਬਣੇ ਤੁਹਾਡਾ, ਬਿਲਕੁਲ। ਗਾਂਹ ਯਾਨੀ ਕਿ ਗਾਹਕ ਬਹੁਤ ਪਹੁੰਚਣ ਤੁਹਾਡੇ ਤੇ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਬਿਲਕੁਲ। ਚਲੋ ਬਾਈ, ਮੈਂ ਤੁਹਾਨੂੰ ਫੇਰ ਦੁਬਾਰਾ ਰਿਪੀਟ ਕਰ ਦਿੰਦਾ ਕਿ ਆਪਾਂ ਅੱਜ ਪਹੁੰਚੇ ਹੋਏ ਸੀ ਪਿੰਡ ਨੁਕੇਰੀਆਂ, ਤਹਿਸੀਲ ਤੇ ਜ਼ਿਲ੍ਹਾ ਫਾਜ਼ਿਲਕਾ ਹੈ ਤੇ ਬਾਈ ਹੋਰਾਂ ਦਾ ਫਾਰਮ ਹੈਗਾ ਵਿਰਕ ਪੋਲਟਰੀ ਫਾਰਮ, ਜੋ ਕਿ ਚੱਕ ਪੱਖੀ ਰੋਡ ਤੇ ਬਣਿਆ ਹੋਇਆ। ਤੇ ਬਾਈ ਦੇ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਇੱਥੇ ਮੁਰਗੀਆਂ ਪਾਲ ਕੇ ਆਰਗੈਨਿਕ ਤਰੀਕੇ ਦੇ ਨਾਲ ਜਿਹੜੇ ਆਂਡੇ ਉਹ ਤਿਆਰ ਕੀਤੇ ਜਾ ਰਹੇ ਨੇ। ਤੇ ਬਾਈ ਨੇ ਆਪਣਾ ਨੰਬਰ ਵੀ ਦੇ ਦਿੱਤਾ ਤੁਹਾਨੂੰ ਸਾਰਿਆਂ ਨੂੰ, ਤੇ ਤੁਸੀਂ ਕਿਸੇ ਨੇ ਵੀ ਇਹਨਾਂ ਤੋਂ ਆਂਡੇ ਖਰੀਦਣੇ ਤੇ ਇਹਨਾਂ ਕੋਲ ਜ਼ਰੂਰ ਮੌਕਾ ਦਿਓ, ਕਿਉਂਕਿ ਜਿਹੜਾ ਬੰਦਾ ਸਹਾਇਕ ਧੰਦਾ ਕਰਦਾ ਤੇ ਉਹਨੂੰ ਉਤਸ਼ਾਹਿਤ ਕਰਨ ਦੇ ਲਈ ਆਪਾਂ ਨੂੰ ਅਜਿਹੇ ਵੀਰਾਂ ਨੂੰ ਜਿਹੜਾ ਮੌਕਾ ਉਹ ਜ਼ਰੂਰ ਦੇਣਾ ਚਾਹੀਦਾ ਹੈ। ਤੁਹਾਡਾ ਸਭ ਦਾ ਇਹ ਵਲੌਗ ਦੇਖਣ ਦੇ ਲਈ ਧੰਨਵਾਦ।